ਪਹਿਲੇ ਤਾਂ ਸਾਰੇ ਹੀ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ। ਦੋਸਤੋ, ਜੇਕਰ ਤੁਸੀਂ ਹਾਜੀਪੁਰ ਦੇ ਵਿੱਚ ਵਧੀਆ ਕੰਮ ਖੋਲ੍ਹਣ ਵਾਸਤੇ ਜਾਂ ਫਿਰ ਕੋਈ ਕਮਰਸ਼ੀਅਲ ਕੰਮ ਖੋਲ੍ਹਣ ਵਾਸਤੇ ਜਾਂ ਸ਼ੋਰੂਮ ਖੋਲ੍ਹਣ ਵਾਸਤੇ ਜਗ੍ਹਾ ਇਹ ਲੱਭ ਰਹੇ ਹੋ ਤਾਂ ਦੱਸ ਦਈਏ, ਇਹ ਬਹੁਤ ਵਧੀਆ ਜਗ੍ਹਾ ਗੀ। ਇੱਕ ਵਾਰੀ ਮੈਂ ਕਹਾਂਗਾ ਵੀ ਜਗ੍ਹਾ ਇਹ ਜ਼ਰੂਰ ਦਿਖਾਈ ਜਾਵੇ। ਤੁਸੀਂ ਜਗ੍ਹਾ ਦੇਖ ਸਕਦੇ ਹੋ ਕਿ ਇਹ ਜਗ੍ਹਾ ਜੋ ਹੈਗੀ ਹੈ ਹਾਜੀਪੁਰ ਤੋਂ ਤਲਵਾੜਾ ਰੋਡ, ਔਰ ਦੱਸ ਦਈਏ ਇਹ ਚਾਰ ਪਲਾਟ ਇੱਥੇ ਕੱਟੇ ਹੋਏ ਹਨ, ਨਾਲ ਹੀ ਪੈਟਰੋਲ ਪੰਪ ਹੈ। ਔਰ ਜੋ ਇੱਕ ਪਲਾਟ ਦੀ ਜਿਹੜੀ ਚੌੜਾਈ ਹੈ ਉਹ ਅਠਾਈ ਫੁੱਟ ਹੈ ਔਰ ਜੋ ਲੰਬਾਈ ਹੈ ਇੱਕ ਸੌ ਪੈਂਹਠ ਫੁੱਟ ਹੈ। ਬਹੁਤ ਵਧੀਆ ਸ਼ੋਰੂਮ ਜਾਂ ਰੈਸਟੋਰੈਂਟ ਜਾਂ ਫਿਰ ਤੁਸੀਂ ਕਮਰਸ਼ੀਅਲ ਕੰਮ ਖੋਲ੍ਹਣ ਵਾਸਤੇ ਇਹ ਜਗ੍ਹਾ ਦੀ ਭਾਲ ਕਰ ਰਹੇ ਹੋ ਤੇ ਬਹੁਤ ਵਧੀਆ ਇਹ ਜਗ੍ਹਾ। ਇੱਕ ਵਾਰੀ ਮੈਂ ਕੈਮਰਾ ਮੈਨ ਨੂੰ ਆਪਣੇ ਨੂੰ ਕਹਾਂਗਾ ਵੀ ਇਹ ਚੰਗੀ ਤਰ੍ਹਾਂ ਇਹ ਜੋ ਜਗ੍ਹਾ ਗੀ ਇਹ ਦਿਖਾਈ ਜਾਵੇ। ਇਹ ਤੁਸੀਂ ਦੇਖ ਸਕਦੇ ਹੋ, ਜਗ੍ਹਾ ਬਹੁਤ ਵਧੀਆ ਇਹ ਜਗ੍ਹਾ ਹੈ ਔਰ ਅਠਾਈ ਫੁੱਟ ਇਸ ਦਾ ਫਰੰਟ ਹੈ ਔਰ ਇੱਕ ਸੌ ਪੈਂਹਠ ਫੁੱਟ ਇਸ ਦੀ ਲੰਬਾਈ ਹੈ ਔਰ ਇਹ ਚਾਰ ਪਲਾਟ ਇੱਥੇ ਇਹ ਕੱਟੇ ਹੋਏ ਹਨ। ਦੋਸਤੋ, ਇਸ ਪਲਾਟ ਵਿੱਚ ਤੁਸੀਂ ਜਾਂ ਤਾਂ ਆਪਣਾ ਕੋਈ ਸ਼ੋਰੂਮ, ਕਮਰਸ਼ੀਅਲ ਕੰਮ ਜਾਂ ਕੋਈ ਰੈਸਟੋਰੈਂਟ ਜਾਂ ਹੋਰ ਕਿਧਰ ਦਾ ਕੰਮ ਖੋਲ੍ਹਣਾ ਚਾਹੁੰਦੇ ਹੋ ਤਾਂ ਬਹੁਤ ਵਧੀਆ ਇਹ ਜਗ੍ਹਾ ਹੈਗੀ ਔਰ ਸਭ ਤੋਂ ਵਧੀਆ ਲੋਕੇਸ਼ਨ, ਨਾਲ ਹੀ ਪੈਟਰੋਲ ਇਹ ਪੰਪ ਹੈ ਜੋ ਕਿ ਹਾਜੀਪੁਰ ਤੋਂ ਇਹ ਤਲਵਾੜਾ ਰੋਡ। ਔਰ ਦੱਸ ਦਈਏ, ਜੇਕਰ ਇਸ ਜਗ੍ਹਾ ਨੂੰ ਕੋਈ ਖਰੀਦਣਾ ਚਾਹੁੰਦਾ ਹੈ, ਅਸੀਂ ਇਸ ਵਿੱਚ ਜੋ ਨੰਬਰ ਹੈ ਉਹ ਮੋਬਾਈਲ ਸਕਰੀਨ ਦੇ ਵਿੱਚ ਐਡ ਕਰ ਦਿੱਤਾ ਹੈ, ਉਹ ਤੁਸੀਂ ਉਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੇ ਕਿਸੇ ਨੂੰ ਇਸ ਜਗ੍ਹਾ ਦੀ ਇਹ ਲੋੜ ਹੋਵੇ। ਇੱਕ ਵਾਰੀ ਮੈਂ ਫੇਰ ਦੱਸਾਂਗਾ ਕਿ ਇਹ ਜੋ ਜਗ੍ਹਾ ਹਾਜੀਪੁਰ ਤੋਂ ਤਲਵਾੜਾ ਰੋਡ, ਹਾਜੀਪੁਰ ਤੋਂ ਕੁਛ ਹੀ ਦੂਰ ਤੇ ਜੋ ਵੀ ਨਵਾਂ ਪੈਟਰੋਲ ਪੰਪ ਬਣਿਆ, ਪੈਟਰੋਲ ਪੰਪ ਦੇ ਕੋਲ ਇਹ ਇਹ ਜਗ੍ਹਾ, ਚਾਰ ਪਲਾਟ ਇਹ ਕੱਟੇ ਹੋਏ ਹਨ ਔਰ ਇੱਕ ਪਲਾਟ ਦੀ ਜਿਹੜੀ ਲੰਬਾਈ ਹੈ ਉਹ ਇੱਕ ਸੌ ਪੈਂਹਠ ਫੁੱਟ ਹੈ ਔਰ ਚੌੜਾਈ ਇੱਕ ਸੌ ਸੌਰੀ ਅਠਾਈ ਫੁੱਟ ਹੈ। ਚਾਰ ਪਲਾਟ ਬਣੇ ਹੋਏ ਹਨ। ਜੇਕਰ ਤੁਸੀਂ ਆਪਣਾ ਵਧੀਆ ਕੋਈ ਕਾਰੋਬਾਰ ਖੋਲ੍ਹਣਾ ਚਾਹੁੰਦੇ ਹੋ, ਰੈਸਟੋਰੈਂਟ ਜਾਂ ਫਿਰ ਕਮਰਸ਼ੀਅਲ ਕੰਮ ਜਾਂ ਫਿਰ ਸ਼ੋਰੂਮ ਖੋਲ੍ਹਣਾ ਚਾਹੁੰਦੇ ਹੋ ਤਾਂ ਬਹੁਤ ਹੀ ਵਧੀਆ ਇਹ ਜਗ੍ਹਾ ਗੀ। ਤੁਸੀਂ ਇੱਕ ਵਾਰੀ ਇਹਨੂੰ ਆ ਕੇ ਵਿਜ਼ਿਟ ਕਰ ਸਕਦੇ ਹੋ, ਜਗ੍ਹਾ ਦੇਖ ਸਕਦੇ ਹੋ। ਔਰ ਜੇ ਕੋਈ ਜਗ੍ਹਾ ਲੈਣ ਦਾ ਚਾਹਵਾਨ ਹੈਗਾ, ਅਸੀਂ ਨੰਬਰ ਮੋਬਾਈਲ ਸਕਰੀਨ ਦੇ ਜੋ ਚੱਲ ਰਹੇ ਆ, ਉਸ ਨੰਬਰ ਤੇ ਕੰਟੈਕਟ ਇਹ ਕਰ ਸਕਦਾ ਹੈ। ਦੋਸਤੋ, ਆਹ ਜੋ ਜਗ੍ਹਾ ਦੱਸ ਦਈਏ, ਇੱਕ ਵਾਰੀ ਮੈਂ ਕਹਾਂਗਾ ਵੀ ਇਸ ਸਾਈਡ ਦਿਖਾਇਆ ਜਾਵੇ। ਇਹ ਜੋ ਤੁਹਾਨੂੰ ਮੈਂ ਸਾਈਡ ਦਿਖਾ ਰਿਹਾ, ਇਹ ਸਾਈਡ ਹਾਜੀਪੁਰ ਤੋਂ ਆਉਣ ਵਾਲਾ ਰੋਡ ਹੈ, ਇਹ ਜੋ ਕਿ ਤਲਵਾੜਾ ਨੂੰ ਜਾਂਦਾ ਹੈ। ਔਰ ਦੂਸਰੀ ਸਾਈਡ ਤੁਸੀਂ ਦੇਖ ਸਕਦੇ ਹੋ, ਇਹ ਤਲਵਾੜਾ ਨੂੰ ਜਾਣ ਵਾਲਾ ਰੋਡ ਹੈ ਔਰ ਨਾਲ ਹੀ ਇਹ ਜੋ ਪੈਟਰੋਲ ਪੰਪ ਜਿਹੜਾ ਨਵਾਂ ਬਣਿਆ ਹੋਇਆ, ਉਹਦੇ ਪੰਪ ਦੇ ਨਾਲ ਹੀ ਇਹ ਇਹ ਜਗ੍ਹਾ ਗੀ। ਤੁਹਾਨੂੰ ਮੈਂ ਪਹਿਲੇ ਵੀ ਦੱਸਿਆ ਕਿ ਜਗ੍ਹਾ ਦੀ ਜਿਹੜੀ ਇੱਕ ਪਲਾਟ ਦੀ ਇਹ ਚੌੜਾਈ ਹੈ ਉਹ ਅਠਾਈ ਫੁੱਟ ਹੈ ਔਰ ਜੋ ਲੰਬਾਈ ਹੈ ਇਸ ਦੀ ਇੱਕ ਸੌ ਪੈਂਹਠ ਫੁੱਟ ਹੈ। ਵਧੀਆ ਕਾਰੋਬਾਰ ਖੋਲ੍ਹਣ ਵਾਸਤੇ, ਵਧੀਆ ਰੈਸਟੋਰੈਂਟ ਖੋਲ੍ਹਣ ਵਾਸਤੇ ਜਾਂ ਫਿਰ ਵਧੀਆ ਸ਼ੋਰੂਮ ਖੋਲ੍ਹਣ ਵਾਸਤੇ ਬੈਸਟ ਇਹ ਜਗ੍ਹਾ ਔਰ ਬਹੁਤ ਵਧੀਆ ਲੋਕੇਸ਼ਨ ਤੇ ਹੈ, ਬਿਲਕੁਲ ਹਾਜੀਪੁਰ ਦੇ ਨਾਲ ਇਹ ਜਗ੍ਹਾ। ਔਰ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ ਵੀ ਇਹ ਜਗ੍ਹਾ ਦੇ ਨਾਲ ਇੱਕ ਦਸ ਬਾਰਾਂ ਫੁੱਟ ਦੀ ਗਲੀ ਹੈ। ਇਹ ਜੋ ਗਲੀ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਵੀ ਇਸ ਰੋਡ ਦੇ ਨਾਲ ਇੱਕ ਗਲੀ ਵੀ ਲੱਗਦੀ ਹੈ, ਜੋ ਕਿ ਅੱਗੇ ਨੂੰ ਜਾਂਦੀ ਹੈ। ਔਰ ਬਹੁਤ ਵਧੀਆ ਇਹ ਜਗ੍ਹਾ ਗੀ। ਜੇ ਕੋਈ ਇਸ ਜਗ੍ਹਾ ਤੋਂ ਖਰੀਦਣਾ ਚਾਹੁੰਦਾ ਜਾਂ ਫਿਰ ਇਹਨੂੰ ਜਗ੍ਹਾ ਨੂੰ ਦੇਖਣਾ ਚਾਹੁੰਦਾ, ਉਹ ਜਗ੍ਹਾ ਆ ਕੇ ਇਹ ਦੇਖ ਸਕਦਾ ਹੈ। ਬਹੁਤ ਵਧੀਆ ਲੋਕੇਸ਼ਨ ਤੇ ਜਗ੍ਹਾ, ਹਾਜੀਪੁਰ ਤੋਂ ਤਲਵਾੜਾ ਰੋਡ, ਨਾਲ ਹੀ ਪੈਟਰੋਲ ਪੰਪ ਦੇ ਔਰ ਨਾਲ ਇੱਕ ਗਲੀ ਲੱਗਦੀ ਹੈ। ਇੱਕ ਵਾਰੀ ਮੈਂ ਫਿਰ ਦੱਸਦਾ ਵੀ ਇੱਕ ਪਲਾਟ ਦੀ ਜੋ ਲੰਬਾਈ ਹੈ ਇੱਕ ਸੌ ਪੈਂਹਠ ਫੁੱਟ ਹੈ ਔਰ ਚੌੜਾਈ ਅ, ਅਠਾਈ ਫੁੱਟ ਹੈ। ਔਰ ਦੋਸਤੋ, ਜੇ ਕੋਈ ਜਗ੍ਹਾ ਲੈਣ ਦਾ ਜਾਂ ਖਰੀਦਣ ਦਾ ਚਾਹਵਾਨ ਹੋਵੇ, ਉਹ ਮੋਬਾਈਲ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਉਸ ਨੰਬਰ ਤੇ ਕੰਟੈਕਟ ਕਰ ਸਕਦਾ ਹੈ। ਧੰਨਵਾਦ ਜੀ।